ਬੰਦੇ ਨੂੰ ਕਰਤਾ ਨਹੀਂ ਬਣਨਾ ਚਾਹੀਦਾ ਵੀ ਮੈਂ ਕੀਤਾ, ਮੈਂ ਉਹ ਕੀਤਾ, ਮੈਂ ਆਹ ਕਰਾਂਗਾ। ਜਦੋਂ ਆਪਾਂ ਕਹਾਂਗੇ ਵੀ ਮਹਾਰਾਜ ਤੁਸੀਂ ਕਰਾਓ, ਇਹ ਇਹ ਮੇਰਾ ਪ੍ਰੈਕਟੀਕਲ ਹੈ। ਜਦੋਂ ਮੈਂ ਕਹਿੰਦਾ ਹੁੰਦਾ ਵੀ ਮਹਾਰਾਜ ਜਿਹੜਾ ਕੰਮ ਤੁਹਾਨੂੰ ਚੰਗਾ ਲੱਗਦਾ ਮੈਥੋਂ ਉਹ ਕਰਾਓ, ਫਿਰ ਮਹਾਰਾਜ ਉਹ ਕੰਮ ਨਹੀਂ ਜੇ ਕਰਾਉਂਦੇ ਜਿਹੜਾ ਚੰਗਾ ਨਹੀਂ ਲੱਗਦਾ। ਨੁਕਸਾਨ ਵਾਲਾ ਕੰਮ ਹੋਣ ਹੀ ਨਹੀਂ ਦਿੰਦੇ ਮਹਾਰਾਜ। ਮੈਂ ਇੰਨੀ ਕੁ ਬਸ ਉਹ ਹੈ। ਮਹਾਰਾਜ ਕਹਿੰਦੇ ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਲੱਖਾਂ ਵਾਰੀ ਸੋਚੀ ਜਾਓ ਆਪਣੇ।
ਲੱਖ ਵਾਰ।
ਫਿਰ ਦੂਜੀ ਗੱਲ ਹੈ, ਆਪਣੀ ਸੋਚਾਂ ਸੋਚਣ ਨਾਲ ਬਣਨਾ ਹੀ ਕੁਛ ਨਹੀਂ। ਆਪਣਾ ਕੰਮ ਹੈ ਚਿੰਤਨ ਕਰਨਾ। ਆਪਾਂ ਚਿੰਤਾ ਕਰਦੇ ਹਾਂ। ਨਾਨਕ ਚਿੰਤਾ ਮਤ ਕਰੋ, ਚਿੰਤਨ ਕਰੋ, ਚਿੰਤਾ ਨਾ ਕਰੋ। ਇਹਨੂੰ ਨਾ ਆਪਾਂ ਜੇ ਪ੍ਰੈਕਟੀਕਲ 'ਚ ਲਿਆਈਏ, ਲਿਆਣਾ ਬੜਾ ਔਖਾ, ਪਰ ਹੌਲੀ ਹੌਲੀ ਲੈ ਕੇ ਆਈਏ। ਇਹ ਮਹਾਰਾਜ ਅੱਗੇ ਇੱਕ ਅਰਦਾਸ ਕਰੋ ਬਸ ਤੁਸੀਂ ਅੱਜ, ਮਹਾਰਾਜ ਜੋ ਤੁਹਾਨੂੰ ਚੰਗਾ ਲੱਗਦਾ ਉਹ ਕਰੋ, ਮੇਥੋਂ ਵੀ ਮੇਰੀ ਸੋਚ ਤੋਂ ਵੀ ਉਹ ਕਰਾਓ ਜੋ ਤੁਹਾਨੂੰ ਚੰਗਾ ਲੱਗਦਾ। ਮੈਨੂੰ ਮਹਾਰਾਜ ਜੋੜ ਲਓ ਇੱਕ ਦੂਜੀ।